ਇਹ ਸਾਰੀ ਵਿਰਾਸਤ ਉਹਨਾਂ ਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਔਰ 84 ਕਿੱਲਿਆਂ ਦੇ ਵਿੱਚ ਇਹ ਕੰਪਨੀ ਬਾਗ ਆ। ਔਰ ਇਹ ਸ਼ੇਰੇ ਪੰਜਾਬ ਦੀ ਉਹ ਵਿਰਾਸਤ ਹੈ ਜਿੱਥੇ ਉਹਨਾਂ ਦੀ ਯਾਦ ਵਿੱਚ ਇੱਕ ਬੁੱਤ ਸਥਾਪਿਤ ਕੀਤਾ ਗਿਆ। ਔਰ ਇਸ ਬੁੱਤ ਦੇ ਹਾਲਾਤ ਐਸੇ ਸੀ ਕਿ ਜਿਸ ਵੇਲੇ ਵੀ ਅਸੀਂ ਹਰ ਸਾਲ ਇੱਥੇ ਬਰਸੀ ਮਨਾਉਣ ਆਉਂਦੇ ਸੀ, ਚਾਹੇ ਇਹਨਾਂ ਦਾ ਜਨਮ ਦਿਹਾੜਾ ਮਨਾਉਣ ਆਉਂਦੇ ਸੀ, ਅਸੀਂ ਕੋਸਦੇ ਸੀ। ਉੱਚ ਪਦਵੀਆਂ ਤੇ ਨਿਯੁਕਤ ਕਰਕੇ ਇੱਕ ਅੱਖ ਨਾਲ ਵੇਖਿਆ ਤੇ ਹਰ ਕਿਸੇ ਨੂੰ ਇੱਕ ਸਮਾਨ ਰੱਖਿਆ ਤੇ ਉਸ ਦੀ ਯਾਦਗਾਰ ਦੇ ਹਾਲਾਤ ਇਹ ਹੋਣ। ਔਰ ਹਰ ਵਾਰੀ ਰਹਿ ਜਾਂਦਾ ਸੀ ਰੋਸ ਸਾਨੂੰ, ਤੇ ਹੁਣ ਜਿਹੜਾ ਵਾ 95 ਲੱਖ ਤੋਂ 75 ਲੱਖ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਜਿਹੜਾ ਵਾ ਬਣ ਰਿਹਾ ਵਾ। ਅੱਜ ਖੁਸ਼ੀ ਵਾਲੀ ਗੱਲ ਕਿ ਅੱਜ ਸ਼ੇਰੇ ਪੰਜਾਬ ਦਾ ਜਨਮ ਦਿਹਾੜਾ ਵਾ, ਜਿੱਥੇ ਉੱਥੇ ਆ ਕੰਮ ਸਾਰਾ ਸ਼ੁਰੂ ਹੋ ਗਿਆ ਵਾ। ਉਹ ਸਾਰੇ ਉਹਨਾਂ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਵੀ ਚੁੱਕੇ ਸੀ। ਔਰ ਇਹ ਜਿਹੜੀ ਅਸੀਂ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਸੇਵਾ ਕਰਦੇ ਸੀ, ਹਰ ਸਾਲ ਆਉਂਦੇ ਸੀ ਔਰ ਜਦੋਂ ਦਿਨ ਮਨਾ ਕੇ ਚੱਲ ਜਾਂਦੇ, ਉਹ ਤੋਂ ਬਿਨਾਂ ਵੀ 15-15 ਦਿਨ ਬਾਅਦ ਇੱਥੇ ਆਉਂਦੇ ਰਹੇ, ਕਿਉਂਕਿ ਸਾਡੀਆਂ ਵਿਰਾਸਤਾਂ ਦੀ ਸਾਂਭ ਸੰਭਾਲ ਅਸੀਂ ਕਰਨੀ, ਕਿਸੇ ਹੋਰ ਨੇ। ਹਿੰਦੂ, ਮੁਸਲਮਾਨ, ਸਿੱਖਾਂ ਨੂੰ ਨਿਯੁਕਤ ਕਰਕੇ ਪੰਜਾਬ ਨੂੰ ਇੱਕ ਖੁਸ਼ਹਾਲ ਰਾਜ ਬਣਾਇਆ ਤੇ ਸ਼ਾਂਤੀ ਕਾਇਮ ਕੀਤੀ, ਤੇ ਅੱਜ ਕਿਤੇ ਸ਼ਾਂਤੀ ਦਾ ਨਾਮ ਸੁਣਨ ਨੂੰ ਵੀ ਨਹੀਂ ਮਿਲਦਾ। ਸੋ ਐਸਾ ਰਾਜਾ ਸੀਗਾ। ਮੈਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਉਹਨਾਂ ਦੇ ਜਨਮ ਦਿਹਾੜੇ ਦੀ, ਔਰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਭਰਾਓ, ਆਪਾਂ ਰਾਜ ਭਾਗ ਦੀਆਂ ਗੱਲਾਂ ਤੇ ਕਰਦੇ ਕਿ ਰਾਜ ਭਾਗ ਹੋਵੇ ਸ਼ੇਰੇ ਪੰਜਾਬ ਵਰਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਆਪਾਂ ਕੰਪਨੀ ਬਾਗ 'ਚ ਖੜੇ ਹਾਂ, ਜੋ ਕਿ ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਦਾ ਇਹ ਸਾਰੀ ਵਿਰਾਸਤ ਉਹਨਾਂ ਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਔਰ 84 ਕਿੱਲਿਆਂ ਦੇ ਵਿੱਚ ਇਹ ਕੰਪਨੀ ਬਾਗ ਆ। ਔਰ ਇਹ ਸ਼ੇਰੇ ਪੰਜਾਬ ਦੀ ਉਹ ਵਿਰਾਸਤ ਹੈ ਜਿੱਥੇ ਉਹਨਾਂ ਦੀ ਯਾਦ ਵਿੱਚ ਇੱਕ ਬੁੱਤ ਸਥਾਪਿਤ ਕੀਤਾ ਗਿਆ। ਔਰ ਇਸ ਬੁੱਤ ਦੇ ਹਾਲਾਤ ਐਸੇ ਸੀ ਕਿ ਜਿਸ ਵੇਲੇ ਵੀ ਅਸੀਂ ਹਰ ਸਾਲ ਇੱਥੇ ਬਰਸੀ ਮਨਾਉਣ ਆਉਂਦੇ ਸੀ, ਚਾਹੇ ਇਹਨਾਂ ਦਾ ਜਨਮ ਦਿਹਾੜਾ ਮਨਾਉਣ ਆਉਂਦੇ ਸੀ, ਅਸੀਂ ਕੋਸਦੇ ਸੀ ਔਰ ਦੁਖੀ ਹੋ ਕੇ ਜਾਂਦੇ ਸੀ। ਔਰ ਗੁਰੂ ਰਾਮਦਾਸ ਅਗਾੜੀ ਅਰਦਾਸ ਕਰਕੇ ਜਾਂਦੇ ਸੀ ਕਿ ਜਿਸ ਨੇ ਇੰਨਾ ਵੱਡਾ ਸਾਨੂੰ ਰਾਜ ਭਾਗ ਦਿੱਤਾ, ਉੱਚ ਪਦਵੀਆਂ ਤੇ ਜਿਹਨੇ ਸਭ ਨੂੰ ਨਿਯੁਕਤ ਕੀਤਾ, ਹਿੰਦੂ, ਮੁਸਲਮਾਨ, ਸਿੱਖ, ਉੱਚ ਪਦਵੀਆਂ ਤੇ ਨਿਯੁਕਤ ਕਰਕੇ ਇੱਕ ਅੱਖ ਨਾਲ ਵੇਖਿਆ ਤੇ ਹਰ ਕਿਸੇ ਨੂੰ ਇੱਕ ਸਮਾਨ ਰੱਖਿਆ, ਤੇ ਉਸ ਦੀ ਯਾਦਗਾਰ ਦੇ ਹਾਲਾਤ ਇਹ ਹੋਣ। ਔਰ ਇਹ ਹਾਲਾਤ ਜਿਹੜੇ ਦਿਨੋਂ ਦਿਨ ਬੱਤਰ ਹੁੰਦੇ ਜਾ ਰਹੇ ਸੀ, ਤੇ ਇੱਥੇ ਘੱਟੋ ਘੱਟ ਵੀ 15 ਤੋਂ 16 ਵਾਰੀ ਜਿਹੜਾ ਵਾ ਮੈਂ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਔਜਲਾ ਸਾਹਿਬ ਨੂੰ ਲੈ ਕੇ ਆਇਆ ਔਰ ਇਹ ਵਿਖਾਇਆ ਸਾਰੇ ਹਾਲਾਤ ਉਹਨਾਂ ਨੂੰ। ਔਰ ਇਹ ਜਦੋਂ ਮੀਡੀਆ 'ਚ ਖਬਰਾਂ ਚੱਲਦੀਆਂ ਸੀ ਔਰ ਰੌਲਾ ਪਿਆ ਇਹਦਾ, ਤੇ 24 ਦੇ ਵਿੱਚ ਘਨਸ਼ਾਮ ਜੀ ਜਿਹੜੇ ਡੀਸੀ ਸੀਗੇ ਔਰ ਜਿਹੜੇ ਇੱਥੇ ਕਾਰਪੋਰੇਸ਼ਨ ਦੇ ਕਮਿਸ਼ਨਰ ਸੀ ਹਰਪ੍ਰੀਤ ਜੀ, ਉਹਨਾਂ ਨੇ ਬੁਲਾ ਕੇ ਸਾਨੂੰ ਕਿਹਾ ਸੀ ਵੀ 1 ਕਰੋੜ ਰੁਪਈਆ ਸਮਾਰਟ ਸਿਟੀ ਤਹਿਤ ਐਮਪੀ ਸਾਹਿਬ ਨੇ ਸੈਂਕਸ਼ਨ ਕਰਾਤਾ।
ਕਿੰਨੇ ਪੈਸੇ ਜੀ?
1 ਕਰੋੜ ਰੁਪਈਆ ਸੈਂਕਸ਼ਨ ਕਰਾਇਆ ਜੀ। ਉਹ 1 ਕਰੋੜ ਰੁਪਈਆ ਜਿਹੜਾ ਸੀਗਾ ਉਹ ਫੀਤੇ ਵੱਜ ਗਏ ਜੀ 6-7 ਵਾਰੀ, ਔਰ ਹਰ ਵਾਰੀ ਰਹਿ ਜਾਂਦਾ ਸੀ ਰੋਸ ਸਾਨੂੰ, ਤੇ ਹੁਣ ਜਿਹੜਾ ਵਾ 95 ਲੱਖ ਤੋਂ 75 ਲੱਖ ਰੁਪਏ ਦਾ ਜਿਹੜਾ ਇਹ ਪ੍ਰੋਜੈਕਟ ਜਿਹੜਾ ਵਾ ਬਣ ਰਿਹਾ ਵਾ। ਔਰ اج خوشی والی گل کہ اج شیرِ پنجاب دا جنم دیہاڑا وا جتھے، اوتھے آہ کم سارا شروع ہو گیا وا اور ایہہ کم سارا کمپلیٹ آ جیہڑا 6 توں 7 مہینے دے وچ ہو جانا اور ودھیا طریقے نال کم ہو جانا سارا۔ اور تسیں دیکھو وی اج امرتسر دے وچ ایہہ جیہڑا خوشی والا موقع وا، ایتھے جیہڑا وی آیا دعاواں دے کے گیا، کیونکہ چنگے کم دا ہر بندہ شلاگھا کردا۔ اور ایہدا سارا کریڈٹ میں ایم پی صاحب نوں دؤں، کیونکہ اوہناں نے بہت ساڈی مدد کیتی، ہیلپ کیتی۔ کہندے جے نیت ہووے بندے دی صاف تے سارا کجھ ہو جاندا۔ ایداں ہی امرتسر دے سمر پیلس دے تے ایتھوں دے جو وی حالات سی، اوہ سارے اوہناں نے دیش دی پارلیمنٹ وچ وی چکے سی۔ اور ایہہ جیہڑی اسیں اکال سیوا فاؤنڈیشن ولوں سیوا کردے سی، ہر سال آؤندے سی اور جدوں دن منا کے چل جاندے، اوہ توں بناں وی 15-15 دن بعد ایتھے آؤندے رہے، کیونکہ ساڈیاں وراثتاں دی سانبھ سنبھال اسیں کرنی، کسے ہور نے نہیں کرنی۔ اور ایتھے تہانوں میں وکھاؤنا کہ حالات جیکر تسیں دیکھو گے کہ ایہہ سارا ایہہ پتھر جیہڑا ٹٹ گیا تھاں تھاں توں، تریڑاں آ گئیاں سی اور باہروں جتھوں کوئی آؤندا سی ٹورسٹ، اوہ وی دکھی ہوندا سی تے ایتھے تھاں تھاں تے کوئی گٹکے تھکدا سی، کوئی چینیاں کھینیاں سٹدا سی، جس دے راج دیاں نیہاں اینیاں مضبوط سی کہ گورے تے مغل تھر تھر کمبدے سی۔ تسیں ویکھو وی ہلے تک اوہ ٹوئے پئے، اوہ ویکھو چارے بنے۔ تے اس دے راج دیاں یادگاراں دے حالات کی ہو گئے سی، ایہہ کسے وقت وی ڈگ سکدا سی۔ اور ایہہ جدوں اسیں رولا رولا پایا وی اسیں ایتھے دھرنا دیواں گے جیکر نہیں ہویا، تے اج اوہدا جیہڑا اثر وجوں ویکھن نوں ملیا وی ایہہ جیہڑا کم آ، ایہہ شروع ہو گیا وا تے لگاتار جیہڑا ہن 6 توں 7 مہینے کم چلوگا اور سارے دے سارا آہ جیہڑا آلا دوالا وا، ایہہ نواں بنوگا۔ اور کڈی پیاری لائن لکھی ویکھو، ایہہ اس جرنیل دے بارے وی MaharajaRanjitSingh جی نے اچ پدویاں تے ہندو، مسلمان، سکھاں نوں نیوکت کر کے پنجاب نوں اک خوشحال راج بنایا تے شانتی قائم کیتی، تے اج کتے شانتی دا نام سنن نوں وی نہیں ملدا۔ سو ایسا راجا سیگا۔ میں سموہ دیش واسیاں نوں لکھ لکھ ودھائی دینا چاہندا اوہناں دے جنم دیہاڑے دی، اور اک بینتی کرنا چاہندا کہ بھراؤ، آپاں راج بھاگ دیاں گلاں تے کردے کہ راج بھاگ ہووے شیرے پنجاب ورگا، تے فیس بک ਤੇ فوٹوآں پا کے راج بھاگ نہیں ملدے۔ راج بھاگ سانبھنے پیندے، وراثتاں سانبھنیاں پیندیاں۔ ایہہ کم شروع ہون لئی 1 سال لگ گیا، 1 سال توں زیادہ ٹائم لگ گیا۔ اک فائل ٹیبل توں دوجے تے، توں دوجے توں تیجے تے جاندی، تے جے مگر پئے رہے تے کم شروع ہو گیا۔ ایداں ہی ساڈے کئی زیادہ تر لیڈراں نوں تے افسراں نوں پتہ ہی نہیں وی سکھ قوم دا راج کتھوں شروع ہوندا سی۔ ਮਹਾਰਾਜਾ ਰਣਜੀਤ ਸਿੰਘ ਦਾ ਰੋਪੜ توں راج شروع ہوندا سی۔ اوتھے وی سرکارے خالصہ چونکی بنی آ روپڑ دریا۔ اوتھے تسیں دیکھو وی اوتھے وی اک نجی کمپنی نے قبضہ کیتا سی تے اوتھے سنگھرش ہویا تے 8 کلے زمین چھڈا کے اج اوتھے دربارے چونکی بنی آ۔
ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਤਲੁਜ ਤੋਂ ਲੈ ਕੇ ਲੇਹ ਲਦਾਖ ਤੇ ਪਿਸ਼ਾਵਰ ਤੱਕ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਾਇਮ ਸੀ। ਸੋ ਐਸੇ ਰਾਜ ਦੀਆਂ ਗੱਲਾਂ ਜਿਹੜੀਆਂ ਵਾ ਐਵੇਂ ਨਹੀਂ ਹੁੰਦੀਆਂ, ਦੁਨੀਆ ਯਾਦ ਕਰਦੀ। ਜਿਸ ਰਾਜੇ ਨੇ ਮੰਦਰ, ਮਸਜਿਦ ਤੇ ਗੁਰੂ ਘਰਾਂ ਨੂੰ ਸੋਨਾ ਦੀ ਸੇਵਾ ਕਰਵਾਈ ਹੋਵੇ ਤੇ ਐਸੇ ਰਾਜੇ ਦੀਆਂ ਯਾਦਗਾਰਾਂ ਨੂੰ ਜੇ ਆਪਾਂ ਵੇਖੀਏ ਨਾ, ਤਾਂ ਫਿਰ ਕਿਤੇ ਨਾ ਕਿਤੇ ਤਕਲੀਫ ਤੇ ਹੁੰਦੀ ਆ। ਸੋ ਭਰਾਓ, ਫੇਸਬੁੱਕਾਂ ਤੋਂ ਬਾਹਰ ਆਓ, ਆਪਣੇ ਵਿਰਾਸਤਾਂ ਨੂੰ ਸਾਂਭੋ ਔਰ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ ਕੀ ਦੱਸਾਂਗੇ, ਕੀ ਕਵਾਂਗੇ ਕਿ ਰਾਜਾ ਕੌਣ ਹੁੰਦਾ ਸੀ, ਸਾਡਾ ਰਾਜ ਕੈਸਾ ਸੀ? ਦੁਨੀਆ 'ਚ ਦੋ ਰਾਜੇ ਐਸੇ ਹੋਏ, ਇੱਕ ਨਪੋਲੀਅਨ ਤੇ ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੇ ਰਾਜ ਦੀ ਵਰਲਡ ਦੇ ਵਿੱਚ ਕੋਈ ਐਸੀ ਮੈਗਜ਼ੀਨ ਨਹੀਂ ਜਿੱਥੇ ਗੱਲ ਨਹੀਂ ਹੁੰਦੀ। ਔਰ ਐਸਾ ਰਾਜ ਜਿਸ ਦੇ ਕਛਹਿਰੇ ਨੂੰ ਵੇਖ ਕੇ ਮੁਗਲ ਥਰ-ਥਰ ਕੰਬਦੇ ਨਿਕਲ ਜਾਂਦੇ ਹੁੰਦੇ ਸੀ। ਤੇ ਅਸੀਂ ਕਿੱਥੇ ਖੜ੍ਹੇ ਹਾਂ? 40 ਤੋਂ 45 ਚਿੱਠੀਆਂ ਜਿਹੜੀਆਂ ਹੁਣ ਤੱਕ ਮੈਂ ਲਿਖ ਲਿਖ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਤਰਲਿਆਂ ਦੇ ਨਾਲ ਮਗਰ ਪਿੱਛਾ ਕਰ ਕਰਕੇ, ਰੌਲਾ ਪਾ ਪਾ ਕੇ ਕੰਮ ਸ਼ੁਰੂ ਕਰਵਾਉਣ ਡਿਆ। ਔਰ ਇਸ ਤੋਂ ਇਲਾਵਾ ਮੈਂ ਮੰਗ ਕੀਤੀ ਸੀ ਕਿ ਗਲਿਆਰੇ ਦੇ ਵਿੱਚ ਤੇ ਕੰਪਨੀ ਬਾਗ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ, ਅਕਾਲੀ ਫੂਲਾ ਸਿੰਘ, ਜਨਰਲ ਹਰਬਖਸ਼ ਸਿੰਘ, ਜਨਰਲ ਜਗਜੀਤ ਸਿੰਘ ਅਰੋੜਾ, ਇਹਨਾਂ ਸ਼ਖਸੀਅਤਾਂ ਦੀਆਂ ਯਾਦਗਾਰਾਂ ਬਣਾਈਆਂ ਜਾਣ ਔਰ ਦੱਸਿਆ ਜਾਵੇ ਵੀ ਇਹ ਸ਼ਖਸੀਅਤਾਂ ਕੌਣ ਸੀ। ਸੋ
ਅੱਛਾ, ਉਹਨਾਂ ਦੀ ਬਿਊਟੀਫਿਕੇਸ਼ਨ ਹੋਰ ਕਿਵੇਂ ਕੀਤੀ ਜਾਏਗੀ? ਇਸ ਵਾਰ ਕੀ ਖਾਸ ਰਹੇਗਾ ਪੈਸਿਆਂ ਦਾ?
ਇਹ ਜੀ ਸਾਰਾ ਜਿਹੜਾ ਆਲਾ ਦੁਆਲਾ ਜਿਹੜਾ ਸਾਰਾ ਢਾਹ ਕੇ ਨਾ ਦੁਬਾਰਾ ਵਧੀਆ ਬਣਾ ਕੇ ਫਿਰ ਇਹਦੇ ਤੇ ਵਧੀਆ ਸੋਹਣਾ ਮਾਰਬਲ ਲਾਇਆ ਜਾਊਗਾ। ਔਰ ਇਸ ਤੋਂ ਇਲਾਵਾ ਫਿਰ ਇੱਥੇ ਜਿਹੜਾ ਜੀ ਅਸੀਂ ਐਮਪੀ ਸਾਹਿਬ ਨੂੰ ਫਿਰ ਬੇਨਤੀ ਹੋਰ ਇੱਕ ਕੀਤੀ ਵੀ ਇਹਦੇ ਆਲਾ ਦੁਆਲਾ ਕਵਰ ਕਰਵਾ ਦਿੱਤਾ ਜਾਵੇ, ਜੇ ਕੋਈ ਟੂਰਿਸਟ ਬਾਹਰੋਂ ਆਉਂਦਾ ਉਹਨਾਂ ਨੂੰ ਨਹੀਂ ਪਤਾ ਲੱਗਦਾ। ਔਰ ਇਸ ਤੋਂ ਇਲਾਵਾ ਹੋਰ ਵੀ ਅਸੀਂ ਕਿਹਾ ਵੀ ਜਿਹੜੀਆਂ ਵਿਰਾਸਤਾਂ ਨੇ ਇਹਨਾਂ ਦੇ ਲਿਆ ਕੇ ਜਗ੍ਹਾ ਤੇ ਵਿਖਾਇਆ ਜਾਵੇ, ਦੱਸਿਆ ਜਾਵੇ, ਇੱਕ ਲੇਜ਼ਰ ਸ਼ੋਅ ਸ਼ੁਰੂ ਕੀਤਾ ਜਾਵੇ ਇੱਥੇ। ਔਰ ਜਦੋਂ ਇੱਥੇ ਕੋਈ ਆਵੇ ਤਾਂ ਇੱਥੋਂ ਦਾ ਇਤਿਹਾਸ ਜਾਣਦਾ ਹੋਵੇ, ਉਹਨਾਂ ਨੂੰ ਪਤਾ ਹੋਵੇ ਕਿ ਇਹ ਸਾਂਭ ਸੰਭਾਲ ਜੀ ਇੱਥੇ ਜਿਹੜੇ ਕਰਮਚਾਰੀਆਂ ਦੀ ਗਿਣਤੀ ਵਧਾਈ ਜਾਵੇ, ਕਿਉਂਕਿ ਜਿੰਨਾ ਚਿਰ ਆਪਾਂ ਕਿਸੇ ਨੂੰ ਕਰਮਚਾਰੀਆਂ ਦੀ ਗਿਣਤੀ ਨਹੀਂ ਵਧਾਵਾਂਗੇ, ਹੁਣ 84 ਕਿੱਲਿਆਂ 'ਚ ਕੰਪਨੀ ਬਾਗ ਆ, ਇਹਦੇ ਅੰਦਰ ਤਿੰਨ ਕਲੱਬ ਨੇ, ਉਹ ਗੈਰ ਕਾਨੂੰਨੀ ਢੰਗ ਨਾਲ ਕੋਰਟ ਦੇ ਵਿੱਚ ਦੋ ਕੇਸ ਚੱਲ ਰਹੇ ਆ, ਇੱਕ ਐਨਜੀਓ ਵੱਲੋਂ ਤੇ ਇੱਕ ਏਐਸਆਈ ਵੱਲੋਂ, ਉਹ ਬਾਹਰ ਕੱਢੇ ਜਾਣ, ਕਿਉਂਕਿ ਇੱਥੇ ਆਮ ਬੰਦਾ ਛੇੜਛਾੜ ਕਰੂ ਉਸੇ ਵੇਲੇ ਐਫਆਈਆਰ ਦਰਜ ਹੋ ਜਾਣੀ ਆ।
ਸਾਂਭ ਸੰਭਾਲ ਕਿਵੇਂ ਹੋਏਗੀ?
ਪਰ ਉਹ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਆ, ਉਹ ਧੜੱਲੇਦਾਰ ਬੰਦੇ ਉੱਥੇ ਬੈਠੇ ਅੰਦਰ, ਉਹਨਾਂ ਨੂੰ ਕੱਢਣ ਦੇ ਲਈ ਵੀ ਲੜਾਈ ਲੜਨ ਡਏ। ਔਰ ਮੈਂ ਅਕਾਲ ਤਖਤ ਸਾਹਿਬ ਤੇ ਇੱਕ ਚਿੱਠੀ ਵੀ ਦੇ ਕੇ ਆਇਆ ਵੀ ਪੰਜਾਬ ਦੇ 13 ਮੈਂਬਰ ਪਾਰਲੀਮੈਂਟਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਚਿੱਠੀ ਜਾਰੀ ਕੀਤੀ ਜਾਵੇ ਵੀ ਇਹਦੀ ਜਿਹੜੀ ਵਿਰਾਸਤ ਦੀ ਗੱਲ ਉੱਥੇ ਰੱਖਣ ਤੇ ਇਹਨਾਂ ਨੂੰ ਬਾਹਰ ਕੱਢਣ ਦੀ ਉੱਥੇ ਗੱਲ ਰੱਖਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।